ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਬਲੌਗ ਦੇ ਵਿੱਚ ਆਪਣਾ ਸਵਾਗਤ ਹੈ। ਤੇ ਆਪਣੇ ਬਲੌਗ ਦੇ ਨਾਲ ਬਣੇ ਰਹੋ ਸਾਰੇ ਜਣੇ। ਤੇ ਲੋ ਜੀ, ਅੱਜ ਅਮਰੂਦ ਖਾ ਲਓ ਤੁਸੀਂ।
ਤਾਜ਼ੇ ਫਰੈਸ਼।
ਫਰੈਸ਼।
ਜਿਹਨੇ ਖਾਣੇ ਆ ਜਾਓ।
ਤੇ ਲੋ ਜੀ, ਕਹਿੰਦੇ ਚੀਨੀ ਨੂੰ ਵੀ ਫੇਲ ਕਰਦਾ, ਸ਼ੂਗਰ ਇੱਕ ਕਰ ਦੂੰ, ਇੰਨਾ ਮਿੱਠਾ ਅਮਰੂਦ ਆ। ਲੋ ਜੀ, ਇੱਧਰ ਵਿੱਕੀ ਨੇ ਉੱਧਰ ਕੱਚੇ ਅਮਰੂਦ ਖਾ ਕੇ ਹਟ ਗਏ, ਹੁਣ ਸਾਡੀ ਵਾਰੀ ਆ ਗਈ। ਤੇ ਕੁੱਦਾ ਉੱਧਰ ਦਿਹਾੜੀ ਤੇ ਆਇਆ, ਉੱਧਰ ਤੇ ਭੱਜਿਆ ਆ ਮਿਸਤਰੀ ਕੋਲ ਤੇ। 11 ਵਜੇ ਸੂਰਜ।
ਆ ਕੇ ਪੈ ਗਿਆ ਤਾਂ ਹੱਥ ਦੇਖ ਲੈ।
ਲੋ ਜੀ, ਇੱਧਰ ਲੱਗੇ ਵੇ ਅੱਜ ਛੁੱਟੀ ਵਾਲੇ ਦਿਨ ਅਮਰੂਦ ਲੱਗੇ ਖਾਣ। ਆਹ ਇੱਕ ਜਿਹਾ ਮੁੰਡਾ ਹਲਕਿਆ ਪਿਆ, ਅਮਰੂਦਾਂ ਨੂੰ ਤਿੰਨ ਚਾਰ ਖਾ ਰਿਹਾ। ਨਾਲੇ ਮੈਡਮ ਨੇ ਕਿਹਾ ਵੀ ਨਿਰਣੇ ਕਾਲਜੇ ਆਉਣਾ, ਦੇਖੋ। ਹਾਂ, ਲੋ ਜੀ, ਅਮਰੂਦ ਹੋ ਗਏ ਆਪਣੇ ਰੈਡੀ ਤੇ ਪਾਓ ਇਹਨਾਂ ਪਰ ਕਾਲਾ ਨੂਣ ਤੇ ਖਾਈਏ। ਮਿਲਦੇ ਫਿਰ ਤੁਹਾਨੂੰ ਗਾਂਹ ਜਾ ਕੇ।
ਕਮੈਂਟਾਂ ਵਿੱਚ ਦੱਸਿਓ ਜਿਹਨੇ ਜਿਹਨੇ ਖਾਣੇ ਆ ਅਮਰੂਦ, ਆ ਜਾਓ। I hope ਤੁਸੀਂ ਸਾਰੇ ਜਾਣੇ ਠੀਕ ਹੋਣਗੇ। ਹਾਂਜੀ, ਮਾਰਨਿੰਗ ਤੋਂ ਸ਼ੁਰੂਆਤ ਹੋ ਚੁੱਕੀ ਹੈ ਸਾਡੀ। ਅਸੀਂ ਬੈਠੇ ਅੱਜ ਕੋਠੇ ਤੇ ਧੁੱਪ ਸੇਕਦੇ। ਜਿਹਨੇ ਧੁੱਪ ਸੇਕਣੀ ਆ ਜਾਓ। ਆ ਦੇਖੋ ਮੈਂ ਦੇਵਰ ਜੀ, ਇਹ ਸਾਡਾ ਭਾਣਜਾ, ਇਹ ਰਵੀ।
ਹੈਲੋ, ਹਾਂਜੀ ਜੀ ਆਇਆਂ ਨੂੰ ਜੀ।
ਹਾਂਜੀ, ਬਲੌਗ ਦੇ ਨਾਲ ਬਣੇ ਰਹੋ, ਤੁਹਾਨੂੰ ਦਿਖਾਵਾਂਗੇ।
ਕਰ ਦੂੰ।
ਚੱਲ। ਦੇਖੋ ਜੀ, ਨਾਜ ਸੱਜਰ ਸੱਜਰ ਫੋਨ ਵਿੱਚ ਜੁੜੀ ਹੋਈ ਆ। ਨਾਜ ਜੀ, ਹੈਲੋ ਕਰੋ, ਉਧਰ ਦੇਖੋ, ਹੈਲੋ ਕਰੋ, ਹੈਲੋ ਕਰ ਦੇ। ਫੋਨ ਵਿੱਚ ਜੁੜੀ ਹੋਈ ਆ। ਦੇਖੋ, ਇਹਦੇ ਫਰੈਂਡਸ ਆ ਗਏ। ਹਰਸ਼ੀ ਰਾਜ ਤੂੰ ਵੀ, ਅਮਨ ਵੀ ਆ ਗਏ, ਦੇਖੋ।
ਅਮਨ ਆ ਕੇ ਦੇਖੋ ਜੀ।
ਇਹ ਮੇਰੀ ਜਠਾਣੀ। ਹਾਂਜੀ ਗਾਇਸ, ਬਲੌਗ ਦੇ ਨਾਲ ਬਣੇ ਰਹੋ। ਤੇ ਸਾਡਾ ਜੱਸੂ ਭਤੀਜਾ ਵੀ ਆ ਗਿਆ।
ਅੱਜ ਸਰਕਾਰੀ ਛੁੱਟੀ ਆ ਜੱਸੀ ਨੂੰ ਬੈਂਕ ਤੇ। ਇਹ ਅੱਜ ਦੀ ਧੁੱਪਾਂ ਵਿੱਚ ਚੜ੍ਹਿਆ ਏ।
ਦਿਖਾ ਤਾਂ ਸਹੀ ਇੱਧਰ।
ਆਓ ਦੇਖੋ ਜੱਸੀ ਤੁਰ ਪਈ।
ਨਾਜ ਬਣਾ ਰਹੀ।
ਫਾਈਲਾਂ ਤੇ ਲੱਗੀ ਤਿਆਰ ਕਰਨ।
ਫਾਈਲਾਂ ਤਿਆਰ ਕਰਨ ਲੱਗੀ ਹੈ ਜੀ।
ਜੱਸੀ ਫਾਈਲਾਂ ਲੱਗੀ ਤਿਆਰ ਕਰਨ, ਇੱਧਰ ਵਿੱਕੀ ਵੀ ਪਹੁੰਚ ਗਿਆ।
ਨਾਜ ਬਣਾ ਰਹੀ ਹੈ।
ਸਤਿ ਸ੍ਰੀ ਅਕਾਲ ਕੋਈ ਵਿੱਕੀ।
ਸਤਿ ਸ੍ਰੀ ਅਕਾਲ ਜੀ ਬਾਬਿਓ।
ਆਹ ਦੇਖੋ ਜੀ, ਨਾਜ ਆਪਣਾ ਫੋਨ ਲੱਗ ਕੇ ਚੱਕ ਕੇ ਬਲੌਗ ਲੱਗੀ ਤਿਆਰ ਕਰਨ।
ਵਲੌਗ ਬਣਾ ਰਹੀ ਆ।
ਜੱਸੂ ਨੂੰ ਲਾਹਾ ਲੱਗ ਗਿਆ ਵੀ ਅੰਦਰ ਕੋਈ ਹੈ ਨਹੀਂ, ਚਾਹ ਦਾ ਗਲਾਸ ਭਰ ਲਿਆ ਜੱਸੂ। ਆਹ ਦੇਖੋ ਜੀ।
ਚਾਹ ਦਾ ਗਲਾਸ ਦਿਖਾਓ ਜੱਸੂ ਜੀ।
ਤੇ ਉਹ ਦੇਖੋ ਜੀ, ਪਿਓਰ ਪਕੌੜੀਆਂ ਵਾਲਾ ਕਹਿੰਦੇ ਯਾਰ ਪਤੰਦਰ ਨੂੰ। ਆਹ ਦੇਖੋ ਜੀ, ਬਲੈਕਬੇਰੀ।
ਚੋਕਲੇਟੀ ਫਲੇਵਰ।
ਚੋਕਲੇਟੀ ਫਲੇਵਰ, ਜਿਹਨੇ ਜਿਹਨੇ ਚੈੱਕ ਕਰਨਾ ਦੇਖ ਲਓ। ਤੇ ਅਸੀਂ ਪਹੁੰਚ ਗਏ ਕੋਠੇ ਦੇ ਉੱਪਰ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਰੱਖੇ। ਬਲੌਗ ਦੇ ਨਾਲ ਬਣੇ ਰਹੋ ਤੁਸੀਂ ਸਾਰੇ ਜਣੇ।
I hope ਤੁਸੀਂ ਸਾਰੇ ਵਧੀਆ ਹੋਵੋਗੇ ਜੀ। Bye bye.
ਤੇ ਹੁਣ ਦੇਖੋ ਅਸੀਂ ਕੀ ਕਰਦੇ ਆ।
ਇਹ ਮੁੰਡੇ ਨੂੰ ਕਮੈਂਟਾਂ ਵਿੱਚ ਦੱਸਿਓ।
I hope ਤੁਸੀਂ ਵਧੀਆ ਹੋਵੋਗੇ ਜੀ।
ਇਹ ਮੁੰਡੇ ਨੂੰ ਪਤਾ ਨਹੀਂ ਜੀ ਹੈਗਾ।
ਹਾਂ, ਇਹਨੂੰ ਪਤਾ ਨਹੀਂ ਹੈਗਾ।
ਹਾਂ ਜੀ।
ਇਹ ਚੀਜ਼ ਬਾਰੇ ਇਹਨੂੰ ਪਤਾ ਨਹੀਂ, ਵਲੌਗਿੰਗ।
ਬਾਈ, ਇਹ ਤਗੜੇ ਵਲੌਗਰ ਆ, ਇੱਧਰ ਦਿਖਾਇਓ ਮਾੜਾ ਜਿਹਾ। I hope ਤੁਸੀਂ ਵਧੀਆ ਹੋਵੋਗੇ ਜੀ। ਸਤਿ ਸ੍ਰੀ ਅਕਾਲ ਜੀ, ਬਾਏ ਬਾਏ।
ਭਾਜੀ, ਇਹਦੇ ਨਾ ਸਿਰ ਦੇ ਵਿੱਚ
ਬਾਈ
ਮੈਂਟਲੀ
ਮੈਂਟਲੀ ਅਪਸੈਟ ਹੈ ਮਾੜਾ ਜਿਹਾ, ਤਾਂ ਕਰਕੇ ਭਾਜੀ ਬੋਲੀ ਜਾਂਦਾ ਹੈ, ਇਹਨੂੰ ਪਤਾ ਨਹੀਂ ਹੈਗਾ। ਤੇ ਦੇਖੋ ਜੀ।
ਆ ਬਾਈ ਮਾੜੀ
ਤੇ ਤੁਸੀਂ ਮਾਈਂਡ ਨਾ ਕਰਿਓ।
ਇਹ ਮਾਈਂਡ ਨਾ ਕਰਿਓ ਭਾਜੀ, ਇਹ ਨਾ ਭਰਤੀ ਦੇਖਦਾ ਤਾਂ ਆਪਣਾ ਭਤੀਜਾ ਇਹ।
ਬਾਈ, ਮਾਈਂਡ ਨਾ ਕਰਿਓ ਮਾੜੀ।
ਇਹ ਨਾ ਭਤੀਜਾ ਆਪਣਾ, ਇਹ ਉੱਥੇ ਨਾ ਤਾਰ ਟੱਪਣ ਲੱਗਿਆ, ਉੱਥੇ ਗਿਰ ਗਿਆ ਤੇ ਜੀ ਇਹਦੇ ਗੂਠੇ ਦਾ ਨਹੁੰ ਹੈ ਨਹੀਂ ਭਾਜੀ। ਜੀ ਆਪਾਂ ਚੱਲੇ ਹੁਣ ਕੋਮਲ ਦੇ ਸਕੂਲ ਦੇ ਵਿੱਚ ਤੇ ਤੁਹਾਨੂੰ ਜਾ ਕੇ ਦਿਖਾਉਂਦੇ ਉੱਥੇ ਜਾ ਕੇ। ਕੋਮਲ ਹੋ ਗਈ ਰੈਡੀ, ਪੇਪਰਾਂ ਦੀ ਤਿਆਰੀ ਆ ਹੁਣ ਪਲੱਸ 2 ਦੇ ਦੀ। ਹੁਣ ਮੈਂ ਸਰ ਨੇ ਕਰਿਆ ਤਾਂ ਫੋਨ, ਕਹਿੰਦੇ ਵੀ ਸਕੂਲ ਮਾ ਗੇੜਾ ਮਾਰ ਕੇ ਆ ਜਾਓ। ਤੁਹਾਨੂੰ ਜਾ ਕੇ ਦੇਖਦੇ ਆ ਉੱਥੇ ਕੋਮਲ ਦੇ ਸਕੂਲ ਵਿੱਚ, ਦੇਖੋ ਜਾ ਕੇ ਵੀ ਕਿਆ ਬਣਦਾ ਹੈ ਕੋਮਲ ਦਾ। ਨਾ ਨਾ ਬਾਈ ਕਰਦੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ।
ਲਓ ਜੀ, ਕੁੱਦਾ ਬੈਠਾ ਸੇਕ ਰਿਹਾ। ਗੱਦੇ ਪਈ ਆ ਰਜਾਈ ਮਾ, ਠੰਡ ਬਹੁਤ ਅੱਜ। ਡੈਡੀ ਵੀ ਸੁੱਤਾ ਪਿਆ, ਅੱਜ ਛੁੱਟੀ ਹੈ। ਕਾਲਾ ਰੈਡੀ ਹੋ ਗਿਆ ਉੱਠ ਕੇ। ਸਾਰਾ ਗਾਹ ਪਾਇਆ ਪਿਆ, ਚੱਕੇ ਨਹੀਂ ਕੱਪੜੇ ਕੁੱਪੜੇ ਹਲੇ। ਤੁਹਾਨੂੰ ਮਿਲਦੇ ਆ ਸਕੂਲ ਮਾ ਜਾ ਕੇ।
ਹਾਂਜੀ, ਆਪਾਂ ਪਹੁੰਚੇ ਤੇ ਸਕੂਲ ਦੇ ਲੱਗੇ। ਲੋ ਜੀ, ਪਹੁੰਚ ਗਏ ਆਪਾਂ ਸਕੂਲ। ਹੁਣ ਦੇਖਦੇ ਜੀ ਅੰਦਰ ਸਰ ਨੇ ਬੁਲਾਇਆ ਹੋਇਆ।
ਦੁਬਾਰੇ ਉੱਪਰ ਗਏ। ਕੋਮਲ ਗਈ ਐਂਟਰੀ ਕਰਨ। ਆਹ ਸਕੂਲ ਆ। ਆਪਾਂ ਸਕੂਲ ਪਹੁੰਚੇ ਤੇ ਸਰ ਆਏ ਨਹੀਂ ਅੱਜ, ਤੇ ਕਹਿੰਦੇ ਛੁੱਟੀ ਪਰ ਆ, ਕਹਿੰਦੇ ਨਵੇਂ ਸਾਲ ਨੂੰ ਆਉਣਾ ਹੈ। ਪੇਪਰਾਂ ਬਾਰੇ ਆਏ ਤੇ ਆਪਾਂ। ਕੰਮ ਨਹੀਂ ਬਣੇ ਅੱਜ ਆਪਣਾ। ਕੋਮਲ ਉਦਾਸ ਹੋ ਗਈ। ਤੇ ਨਾਜ, ਨਾਜ ਤੂੰ ਤਾਂ ਖੁਸ਼ ਹੋ ਗਈ। ਨਾਜ ਨੇ ਆਉਂਦੀ ਨੇ ਗਾਟੀਆਂ ਚੱਕ ਲਈਆਂ, ਜਿੱਥੇ ਮੋਟਰਸਾਈਕਲ ਲਾਇਆ ਤਾਂ ਆਪਾਂ ਨੇ, ਗਾਟੀਆਂ ਚੱਕ ਕੇ ਖਾਣ ਲੱਗ ਗਈ ਨਾਜ। ਤੇ ਹੁਣ ਦੇਖੋ ਕਿਆ ਕਹਿੰਦੇ, ਸਰ ਨੂੰ ਫੋਨ ਕਰਦੇ ਆ ਜਾ ਕੇ ਆਪਾਂ ਤੇ ਦੇਖਦੇ ਆ ਹੁਣ।
ਤੇ naaz ਦਾ ਦੇਖੋ ਫਿਰ। ਕੰਮ ਤਾਂ ਬਣਿਆ ਨਹੀਂ, ਹੁਣ ਵਾਪਸ ਮੁੜ ਚੱਲੇ ਹੁਣ ਆਪਾਂ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਨਹੀਂ ਸਰ, ਨਹੀਂ ਆਏ ਜੀ, ਨਹੀਂ ਜੀ। ਠੀਕ ਹੈ ਜੀ। naaz ਕਹਿੰਦੀ ਪਾਪਾ ਗੱਠੀਆਂ ਖਾਣੀਆਂ। naaz ਨੂੰ ਗੱਠੀਆਂ ਲੱਤੀਆਂ ਆਪਾਂ ਨੇ। ਲੈ ਵੀਰੇ, ਲੋ ਜੀ, ਲੈ ਲਈਆਂ ਗੱਠੀਆਂ। ਲੈ ਫੜ ਲੈ ਤੂੰ। ਇਹ ਵੀ ਪੈ ਲਿਆ ਬਹੁਤ ਇੱਧਰ ਆਪਣੇ ਕਿ ਨਹੀਂ।
ਉਹ Amandeep Singh ਆ ਗਏ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਜੀ।
ਉਹ ਠੀਕ ਹੈ ਜੀ?
ਠੀਕ ਹੈ ਜੀ।
ਮੜੀ ਆਹ ਪੌੜੀ ਚੜਾਉਂਦਾ ਇੱਧਰ ਜੀਜਾ, ਦੇਖ ਲੈ ਮੜੀ।
ਆਪੇ ਚੱਕ ਲਾ ਹੁਣ, ਕਿਆ ਦੇਖਦਾ ਏ?
ਠੇਕੇਦਾਰ ਸਾਹਿਬ ਦਿਖਾਓ, ਠੇਕੇਦਾਰ ਸਾਹਿਬ।
ਠੇਕੇਦਾਰ ਸਾਹਿਬ ਤਾਂ ਠੰਡੇ ਮੰਨਦੇ ਬਹੁਤ। ਉਹਨੂੰ ਪਾਲਾ ਲੱਗਦਾ, ਗੇਜਾਂ ਮੇ ਹੱਥ ਨਹੀਂ ਕੱਢਦਾ ਉਹ।
ਆ ਕੇ ਹੌਦੀਆਂ, ਹੌਦੀਆਂ, ਹੌਦੀਆਂ ਦੇਖਦੇ ਆ। ਇਹ ਕਿਹੜੀ ਹੌਦੀ ਬਲਾਕ ਆ?
ਹਾਂ।
ਇਹ ਠੀਕ ਆ।
ਹਾਂ।
ਪਾਪਾ ਕੀ ਕਰਦਾ? ਪਾਣੀ ਦਿਖਾ ਦੇ ਮਾੜੇ ਪਿੰਡ ਵਾਲੇ ਨੂੰ।
ਪਾਣੀ ਇੱਥੇ ਦਿਖਾਏ ਆ, ਹੁਣ ਕੱਢ ਕੇ।
ਹਾਂ, ਲੋ ਜੀ, ਮੀਂਹ ਆਪਣੇ ਕੀ ਨਹੀਂ ਪੈ ਲਿਆ ਤੇ ਪਾਣੀ ਪਹਿਲਾਂ ਵੀ ਨਹੀਂ ਤਾਂ ਲੰਘਦਾ ਹੈਗਾ, ਪਾਣੀ ਬਹੁਤ ਖੜਾ ਹੈ। ਆ ਦੇਖੋ ਕਿੰਨਾ ਪਾਣੀ ਖੜਾ, ਮੀਂਹ ਪਈ ਜਾਂਦਾ ਏ। ਜੀ ਧਨੀਆ ਵੀ ਤੋੜ ਲਿਆਂਦਾ ਇੱਧਰ ਤੇ। ਲੋ ਜੀ, ਮੂਲੀਆਂ ਵੀ ਗਿੰਦਰੀ ਕੋਲ ਤੇ ਤੋੜ ਲਿਆਂਦੇ, ਧਨੀਆ ਵੀ ਗਿੰਦਰੀ ਕੋਲ ਤੇ ਤੋੜ ਲਿਆਂਦਾ। ਤੇ ਖਾਈਏ ਪਰੌਂਠੇ। ਤੇ ਲੋ ਆ ਮਾਸੀ ਨੇ ਤਿਆਰ ਕਰਿਆ ਮਕਾਨ। ਤੇ ਮਾਸੀ ਵੀ ਲੱਗੀ ਆ, ਪਤਾ ਨਹੀਂ ਕਿਆ ਲੱਗੀ ਕਰਨ।
ਮਾਸੀ ਲੱਗੀ ਚੁੱਲ੍ਹਾ ਬਾਲਣ।
ਬਣਾਉਂਗੀ ਕੁਛ ਗਾੜ੍ਹਾ? ਲੱਗਦੀ ਅੱਜ ਬਣਦਾ ਸੁੱਕਾ ਜਿਹਾ ਕੁਛ।
ਨਾ, ਹਜੇ ਪਾਣੀ ਗਰਮ ਕਰਿਆ ਭਾਂਡੇ ਮਾਂਜਣੇ ਨੂੰ।
ਅੱਛਾ, ਅੱਛਾ। ਲੋ ਜੀ, ਗਿੰਦੂ ਨੇ ਗਏ ਵੇ ਨਾਨਕੇ। ਮੀਂਹ ਨੇ ਕਰਾਈ ਵੀ ਧੰਨ ਧੰਨ। ਬਾਕੀ ਦੇਖਦੇ ਆ, ਮਿਲਦੇ ਆ ਤੁਹਾਨੂੰ ਘਰਾਂ ਜਾ ਕੇ, ਪਰੌਂਠੇ ਕਰਕੇ ਤਿਆਰ ਖਿਲਾਵਾਂਗੇ ਤੁਹਾਨੂੰ ਸਾਰਿਆਂ ਨੂੰ। ਲੋ ਜੀ, ਆਪਣੇ ਪਰੌਂਠੇ ਵੀ ਰੈਡੀ ਹੋ ਗਏ। ਮੈਂ ਤਾਂ ਛਕ ਲਏ ਦੋ ਤਿੰਨ। ਛਕ ਲਓ ਜਿਹਨੇ ਛਕਣਾ। ਕੁੱਦਾ ਵੀ ਲੈ ਖਾ ਰਿਹਾ, ਬੇਬੇ ਬੈਠੀ ਹੈ ਰਜਾਈ ਮਾ, ਛਕ ਰਹੀ ਹੈ ਪਰੌਂਠੇ।
ਬਾਈ, ਇੱਕ ਦੋ ਪਰੌਂਠੇ ਹੋਰ ਕਰ ਦੀਂ, ਮੈਨੂੰ ਸਵਾਦ ਲੱਗਦੇ, ਮੈਂ ਲੈ ਕੇ ਜਾਣੇ ਦੁਕਾਨ ਪਰ ਨੂੰ। ਅੱਜ ਤੈਂ ਨਹੀਂ ਖਾਣਾ ਪਰੌਂਠਾ? ਕਿੰਨੇ ਖਾਧੇ ਆ? ਅੱਠ ਖਾ ਲਏ।
ਦੋ ਪਰੌਂਠੇ।
ਹਾਂ।
70 ਰੁਪਏ ਦੇ ਆ।
70 ਰੁਪਏ ਦੇ। ਅੱਜ ਤੈਂ ਕਿੰਨੇ ਖਾਣੇ ਆ? ਇਹ ਨਾ ਅੱਜ।
ਨਾਲ ਚਾਹ ਦਾ ਕੱਪ ਵੀ।
ਚਾਹ ਦਾ ਕੱਪ ਨਾਲ ਦੇਖੋ ਜੀ, ਕਿੱਡਾ ਗਲਾਸ ਰੱਖਿਆ ਲੀਟਰ ਵਾਲਾ।
ਚਾਹ ਬਸ ਇੰਨੀ ਕੁ ਬਣੀ। ਅੱਲਾ, ਦੋ ਘੁੱਟਾਂ ਪਾ ਕੇ ਲੰਘਾ ਤੇ ਆਪਣੀ ਚਾਹ ਦੇ ਘੁੱਦੇ ਕਿੱਕਣਾ ਭਰੀ ਦੀ।
ਆਹ ਦੇਖੋ ਜੀ ਪਰੌਂਠੇ ਨਾਜ਼ ਨੇ ਚੱਕ ਲਏ, ਡੈਡੀ ਨੇ ਚੱਕ ਲਏ ਆ। ਮਿਲਦੇ ਆ ਦੁਕਾਨ ਤੇ। ਲੋ ਜੀ, ਦੁਕਾਨ ਦੇ ਮੂਹਰੇ ਦਰਖਤ ਸੁੱਕਿਆ ਪਿਆ ਤਾ, ਉਹ ਵੀ ਕੱਢਤਾ ਅੱਜ, ਵੱਢਤਾ। ਇਹ ਪੱਟ ਏ ਦਿੱਤਾ ਵੀਰੇ। ਅੱਜ ਮੀਂਹ ਵੀ ਪੈ ਰਿਹਾ ਤਾਂ ਕੰਮ ਵੀ ਹੈ ਨਹੀਂ, ਤਾਂ ਹੁਣ ਆਇਆ ਕੰਮ, ਤੇ ਕੰਮ ਨਿਬੇੜ ਕੇ ਫਿਰ ਮੈਂ ਇੱਧਰ ਆਇਆ। ਤੇ ਆਪਾਂ ਨੇ ਵੱਢਤਾ ਅੱਜ, ਸਿਆਲ ਮਾ ਕੰਮ ਆਊਗਾ। ਹੁਣ ਵਧੀਆ ਜਿਹੇ ਦਰਖਤ ਲਿਆ ਕੇ ਲਾਉਂਗੇ ਉਰੇ। ਤੇ ਆਪਣੀ ਸ਼ਾਪ ਆ ਉਧਰ, ਮੈਡੀਕਲ ਸਟੋਰ ਆ, ਉਹ ਖਿਲੌਣੇ ਦੀ ਦੁਕਾਨ ਉਧਰ। ਇੱਧਰ ਸਲੂਨ ਪਹਿਲੀ ਤਰੀਕ ਨੂੰ ਹੋਣਾ। ਤੇ ਇਹ ਬਾਲਣ ਆਪਣੇ ਕੰਮ ਆ ਜਾਣਾ। ਆ ਰੱਖਿਆ ਹੋਇਆ ਭੱਠਾ, ਇਹਦਾ ਬਾਲੂੰਗੇ। ਤੇ ਉਹ ਲੱਗਿਆ ਮੁੰਡਾ ਮੁੱਛਾਂ ਦੀ ਮਿੱਟੀ ਲੱਗਿਆ ਤਿਆਰ ਕਰਨ।
ਆਪਾਂ ਰੱਖਿਆ ਟੀਕੇ ਦਾ ਵੀ ਕਿੰਨਾ ਟੀਕਾ ਭਰ ਕੇ।
ਤਿਆਰ ਹੋ ਰਹੇ ਆ। ਲੋ, ਰਾਜੂ ਦੀ ਕਟਿੰਗ ਕਰਤੀ, ਫ੍ਰੀ ਕਰਕੇ ਬਿਠਾਤਾ।
ਲਾਈਟ ਗਈ।
ਲਾਈਟ ਗਈ, ਇਨਵਰਟਰ ਚੱਲ ਪਿਆ। ਅਬਦੁੱਲਾ ਭਾਈ ਆਪਣਾ ਵੈਲਡਿੰਗ ਵਾਲਾ ਬੈਠਾ। ਬਾਈ ਦਾ ਵੀ ਚੈਨਲ ਆ, ਸਿਰੇ ਵਾਲੇ ਚੱਲਦਾ। ਮੈਂ ਬਾਈ ਨੂੰ ਕਿਹਾ ਮੋਨੋਟਾਈਜ਼ ਕਰ ਦੇ, ਬਾਈ ਕਰਦਾ ਨਹੀਂ ਹੈਗਾ।
ਮੈਂ ਕਿਹਾ ਰੱਬ ਆ, ਮੈਂ ਮੋਨੋਟਾਈਜ਼ ਕਰਨੀ ਸੀ, ਤੇਰੇ ਹੱਥ ਆਪਣੇ।
ਰੱਬ ਤੂੰ ਰੱਬੇ ਆ।
ਅੱਜ ਕਹਿੰਦੇ ਰੱਬ ਆ।
ਲੋ ਜੀ, ਬਾਈ ਦੇ ਬਹੁਤ ਜ਼ੋਰ ਤੇ ਡੰਡਾ ਵੱਜਣਾ ਮੂੰਹ ਤੇ। ਇਹ ਲੋ ਜੀ, ਉਹ ਲੋ ਜੀ, ਵੱਜਿਆ ਜੀ। ਆਹ ਦੇਖੋ ਬੰਦਾ ਕਿੰਨਾ ਡਰਦਾ ਹੈ, ਦੂਆ ਚੱਕਣ ਲੱਗਿਆ। ਲੈ ਬਾਈ, ਬਾਈ ਹੋ ਗਿਆ ਸੁੰਨ।
ਧਰ ਲੈ ਗੱਲ੍ਹਾਂ ਪਰ ਹੱਥ।
ਗੱਲ੍ਹਾਂ ਪਰ ਧਰ ਲੇਗਾ ਹੱਥ। ਲੋ ਜੀ, ਨਿਬੜ ਗਿਆ ਕੰਮ। ਸ਼ਾਮ ਦਾ ਵੇਲਾ, ਦਰਖਤ ਨੂੰ ਛੇੜਿਆ ਇਹਨਾਂ ਨੇ, ਲਵਾਤੇ ਕੰਨਾਂ ਨੂੰ ਹੱਥ ਦਰਖਤ ਨੇ। ਲੋ ਜੀ, ਵੜ ਗਏ ਆਪਣੇ ਆਪਣੇ ਕੰਮਾਂ ਕਾਰਾਂ ਪਰ। ਇੱਥੇ ਬਲੌਗ ਦਾ ਸਮਾਂ ਖਤਮ।